ਇਹ ਸਾਨੂੰ ਮਜਬੂਰ ਕਰ ਰਿਹਾ। ਅਸੀਂ ਵੀ ਜੀਣਾ ਚਾਹੁੰਦੇ ਹਾਂ, ਸਾਡੇ ਬੱਚੇ ਹੈਗੇ ਨੇ, ਪਰਿਵਾਰ ਨੇ, ਮਾਪੇ ਨੇ, ਸਭ ਕੁਝ ਹੈਗਾ, ਜ਼ਿੰਦਗੀ ਨਾਲ ਵੀ ਪਿਆਰ ਹੈ। 13,000 ਰੁਪਏ ਮਹੀਨੇ ਤੇ ਅਸੀਂ ਇੱਕ PhD ਪੜ੍ਹੇ ਹੋਏ ਹੈ ਨਾ ਪ੍ਰੋਫੈਸਰ ਨੌਕਰੀ ਕਰ ਰਹੇ, ਤਾਂ ਤੁਸੀਂ ਦੇਖੋ 13,000 ਦੇ ਵਿੱਚ ਤੁਸੀਂ ਕਿਵੇਂ ਪਰਿਵਾਰ ਚਲਾ ਲਓਗੇ? ਬੰਦਾ ਬਹੁਤ ਸੋਚ ਸਮਝ ਕੇ ਮਰਨਾ ਚੁਣਦਾ ਹੁੰਦਾ, ਐਵੇਂ ਨਹੀਂ ਹੁੰਦਾ ਫਿਰ ਉਹ ਅੱਧ ਵਿਚਾਲਾ ਕਰਕੇ ਆਉਂਦਾ। ਮੈਂ ਜਦੋਂ ਘਰੋਂ ਤੁਰਿਆ ਸੀਗਾ ਤੇ ਮੇਰੇ ਮਨ 'ਚ ਪਾਸ਼ ਦੀਆਂ ਲਾਈਨਾਂ ਆ ਰਹੀਆਂ ਸੀਗੀਆਂ ਕਿ ਮੇਰੇ ਹਿੱਸੇ ਦਾ ਵੀ ਜੀ ਲੈਣਾ ਸਾਨੂੰ, ਹੈ ਨਾ। ਤਾਂ ਮੈਂ ਆਪਣੇ ਆਪ ਨੂੰ ਇੱਕ ਪਾਸੇ ਲੈ ਕੇ ਆਇਆ ਸੀਗਾ, ਮੈਂ ਕਹਿ ਨਹੀਂ ਸਕਿਆ ਬੋਲ ਕੇ, ਹੈ ਨਾ। ਤੇ ਮੈਨੂੰ ਲੱਗਦਾ ਫਿਰ ਮੇਰਾ ਆਖਰੀ ਹੀ ਹੋਊਗਾ, ਜਦੋਂ ਤੱਕ ਜੇ ਸਿਸਟਮ ਕਹਿੰਦਾ ਕਿ ਸਾਡੇ ਕੰਨ ਨਹੀਂ ਹੈਗੇ, ਹੈ ਨਾ, ਸਾਡੇ ਅੱਖਾਂ ਨਹੀਂ ਹੈਗੀਆਂ, ਫਿਰ ਸ਼ਾਇਦ ਮੇਰੀ ਉਹਨਾਂ ਨੂੰ ਲਾਸ਼ ਵੀ ਨਾ ਦਿਖੇ। ਤਾਂ
ਯੂਨੀਵਰਸਿਟੀ ਇੱਕ ਸਿੱਖਿਆ ਦਾ ਮੰਦਰ ਹੈ। ਅਸੀਂ ਉਸ ਮੰਦਰ ਵਿੱਚ ਕੰਮ ਕਰ ਰਹੇ ਹਾਂ, ਅਸੀਂ ਬੱਚਿਆਂ ਨੂੰ ਪੂਰੀ ਮਿਹਨਤ ਨਾਲ ਪੜ੍ਹਾਉਂਦੇ ਹਾਂ ਤੇ ਉਸ ਤੋਂ ਬਾਵਜੂਦ ਵੀ ਜੇ ਸਾਡੇ ਨਾਲ ਨਹੀਂ ਨਿਆਂ ਹੋਣ ਲੱਗ ਰਿਹਾ ਤਾਂ ਦੁਨੀਆ ਜਾਂ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਕੀ ਐਕਸਪੈਕਟ ਕਰੂਗੀ?
ਯੂਨੀਵਰਸਿਟੀ 'ਚ ਰੈਗੂਲਰ ਵਾਈਸ ਚਾਂਸਲਰ ਨਹੀਂ ਹੈ, ਕੀ ਇਹ ਵੀ ਕਾਰਨ ਲੱਗਦਾ ਹੈ ਕਿ ਮਸਲੇ ਜਿਹੜੇ ਆ ਉਹ ਸਹੀ ਸਮੇਂ ਸਿਰ ਹੱਲ ਨਹੀਂ ਹੋ?
ਹਾਂਜੀ, ਮੈਂ ਮੰਨਦਾ, ਪਰ ਐਦਾਂ ਦਾ ਨਹੀਂ ਹੈਗਾ ਕਿ ਵਾਈਸ ਚਾਂਸਲਰ ਤੋਂ ਬਿਨਾਂ ਇੱਧਰ ਕੰਮ ਨਹੀਂ ਹੋਏ ਹੈਗੇ। ਜਿਹੜੇ ਪਹਿਲਾਂ ਵਾਈਸ ਚਾਂਸਲਰ ਸੀਗੇ, ਉਹ ਐਕਟਿੰਗ ਵੀਸੀ ਸੀਗੇ, ਉਹਨਾਂ ਨੇ ਵੀ ਆਪਣੇ ਲੈਵਲ ਤੱਕ ਦੇ ਇੱਥੇ ਸਾਰੇ ਕੰਮ ਕਰੇ ਨੇ ਤੇ ਸਾਡਾ ਕੋਈ ਕੰਮ ਇੰਨਾ ਕੋਈ ਲੰਬਾ ਚੌੜਾ ਕੰਮ ਵੀ ਨਹੀਂ ਹੈਗਾ। ਬਟ ਗੱਲ ਤਾਂ ਰਿਸਪੌਂਸ ਦੀ ਹੈ ਨਾ। ਸਾਨੂੰ 4.5 ਮਹੀਨੇ ਹੋ ਗਏ ਇੱਥੇ ਬੈਠੇ ਨੂੰ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਸਾਡੀ ਕੋਈ ਫਾਈਲ ਨਹੀਂ ਪੁੱਟ ਕਰੀ ਗਈ ਅੱਜ ਤੱਕ। ਪ੍ਰਸ਼ਾਸਨ ਤਾਂ ਦੇਖੋ ਡੇ ਬਾਈ ਡੇ ਗੱਲ ਕਰ ਰਿਹਾ, ਪਰ ਵਰਬਲੀ ਗੱਲ ਹੈ ਨਾ ਵੀ ਅਸੀਂ ਕਰ ਦਿਆਂਗੇ, ਕਰਦੇ ਕਦੋਂ ਕਰੋਗੇ? ਸਾਨੂੰ ਜਾਂ ਤਾਂ ਕੋਈ ਰਿਟਨ 'ਚ ਕੁਛ ਨਾ ਕੁਛ ਐਦਾਂ ਦਾ ਲੀਗਲੀ ਦੇਣ, ਹਾਂਜੀ ਵਾਸਤਵ 'ਚ ਕੰਮ ਐਕਸ਼ਨ 'ਚ ਹੈਗਾ ਜਾਂ ਕੰਮ ਹੋ ਰਿਹਾ। ਪਤਾ ਨਹੀਂ ਇਹਨਾਂ ਦੀ ਕੀ ਪਾਲਿਸੀ ਹੈ, ਵੱਖ-ਵੱਖ ਕਰਕੇ ਇਹਨਾਂ ਨੇ ਕਿਉਂ ਇੰਨੀ ਲੇਅਰਸ ਜਾਂ ਇੰਨੀ ਇਹਨਾਂ ਨੇ ਨੇਚਰ ਬਣਾਏ ਹੋਏ ਨੇ, ਆਹ ਫਲਾਣਾ ਅਸਿਸਟੈਂਟ ਪ੍ਰੋਫੈਸਰ, ਆਹ ਫਲਾਣਾ ਅਸਿਸਟੈਂਟ, ਆਹ ਫਲਾਣਾ, ਆਹ ਫਲਾਣਾ ਇੰਸਟ੍ਰਕਟਰ।
ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਤਾਂ ਠੋਕੇ ਜਾ ਰਹੇ ਆ, ਪਰ ਦਾਅਵਿਆਂ 'ਚ ਕਿੰਨਾ ਕੁ ਦਮ ਹੈ, ਜਦੋਂ ਜ਼ਮੀਨੀ ਪੱਧਰ ਤੇ ਜਾਂਦੇ ਆ ਤਾਂ ਉੱਥੋਂ ਹਕੀਕਤ ਸਾਰੀ ਸਾਹਮਣੇ ਆ ਜਾਂਦੀ ਹੈ। ਤਾਂ ਪੰਜਾਬੀ ਯੂਨੀਵਰਸਿਟੀ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੰਬੇ ਸਮੇਂ ਤੋਂ ਜਿਹੜੇ ਮੁਲਾਜ਼ਮ ਨੇ ਵੱਖ-ਵੱਖ ਕਾਲਜਾਂ ਦੇ, ਉਹ ਮਰਨ ਵਰਤ ਤੇ ਚੱਲ ਰਿਹਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਜਿਹੜੇ ਟੀਚਰਾਂ ਚੋਂ, ਜਿਹੜੇ ਅਧਿਆਪਕਾਂ ਚੋਂ ਬੱਚਿਆਂ ਨੂੰ ਜੀਵਨ ਲੱਭਦਾ ਹੈ, ਆਪਣਾ ਭਵਿੱਖ ਲੱਭਦਾ, ਆਖਰਕਾਰ ਉਹੀ ਕਿਉਂ ਅੱਜ ਜਿਹੜੇ ਆ ਇਸ ਹਾਲਾਤ 'ਚ ਪਹੁੰਚੇ ਨੇ ਕਿ ਉਹਨਾਂ ਨੂੰ ਮਰਨ ਵਰਤ ਤੱਕ ਸ਼ੁਰੂ ਕਰਨਾ ਪਿਆ। ਗੱਲਬਾਤ ਕਰਦੇ ਆ ਤਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ, ਪਹਿਲਾਂ ਹਾਲਾਤ ਦੇਖ ਲਓ ਕਿ ਕਈ ਲੰਬੇ ਦਿਨਾਂ ਤੋਂ, ਕਈ ਦਿਨਾਂ ਤੋਂ ਜਿਹੜੇ ਆ ਇਹ ਮਰਨ ਵਰਤ ਤੇ ਜਿਹੜੇ ਬੈਠੇ ਆ ਬਾਈ ਜੀ, ਤੇ ਲੰਬਾ ਸਮਾਂ ਹੋ ਗਿਆ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹਨਾਂ ਦੀ ਆਵਾਜ਼ ਹਲੇ ਵੀ ਪ੍ਰਸ਼ਾਸਨ ਤੱਕ, ਯੂਨੀਵਰਸਿਟੀ ਦੇ ਪ੍ਰਸ਼ਾਸਨ ਤੱਕ ਨਹੀਂ ਜਿਹੜੀ ਪਹੁੰਚੀ। ਇੱਥੇ ਇੱਕ ਗੱਲ ਹੋਰ ਵੀ ਕਰਨ ਵਾਲੀ ਹੈ ਕਿ ਬਹੁਤ ਸਾਰੇ ਲੀਡਰ ਦਿੱਲੀ ਤੋਂ ਸਿੱਧੀਆਂ ਗੱਡੀਆਂ ਸਕੂਲਾਂ ਤੱਕ ਲੈ ਕੇ ਜਾ ਰਹੇ ਆ, ਸਕੂਲਾਂ 'ਚ ਛਾਪੇ ਮਾਰ ਰਹੇ ਆ, ਪਰ ਸ਼ਾਇਦ ਯੂਨੀਵਰਸਿਟੀ ਦਾ ਰਸਤਾ ਉਹ ਭੁੱਲ ਗਏ ਆ। ਤਾਂ ਗੱਲਬਾਤ ਵੀ ਕਰਦੇ ਆ। ਬਾਈ ਜੀ, ਆਖਰਕਾਰ ਤੁਹਾਨੂੰ ਕੀ ਕਾਰਨ ਬਣਿਆ ਕਿ ਤੁਸੀਂ ਮਰਨ ਵਰਤ ਸ਼ੁਰੂ ਕਰਿਆ?
ਇਹ ਜੋ ਦੇਖੋ ਜੋ ਸਿਸਟਮ ਹੈ ਸਰ, ਇਹ ਸਾਨੂੰ ਮਜਬੂਰ ਕਰ ਰਿਹਾ। ਅਸੀਂ ਵੀ ਜੀਣਾ ਚਾਹੁੰਦੇ ਹਾਂ, ਸਾਡੇ ਬੱਚੇ ਹੈਗੇ ਨੇ, ਪਰਿਵਾਰ ਨੇ, ਮਾਪੇ ਨੇ, ਸਭ ਕੁਛ ਹੈਗਾ, ਜ਼ਿੰਦਗੀ ਨਾਲ ਵੀ ਪਿਆਰ ਹੈ, ਹੈ ਨਾ। ਪਰ ਸਿਸਟਮ ਨੇ ਕੀ ਕੀਤਾ ਕਿ ਪਹਿਲਾਂ ਜੋ ਆਸਾਂ ਸੀਗੀਆਂ ਕਿ ਇੱਥੇ ਮਜ਼ਦੂਰ ਪਰਿਵਾਰਾਂ ਤੋਂ ਅਸੀਂ ਆਏ, ਪੜ੍ਹ ਲਿਖ ਕੇ, ਪੜ੍ਹੇ ਲਿਖੇ, ਡਿਗਰੀਆਂ ਪ੍ਰਾਪਤ ਕੀਤੀਆਂ, MA, PhD, ਐਮਫਿਲਾਂ, ਹੈ ਨਾ, ਨੈਟ JRF ਕੀਤੇ, ਤਾਂ ਇੱਕ ਸਾਨੂੰ ਇਹੀ ਸੁਪਨਾ ਦਿਖਾਇਆ ਗਿਆ ਕਿ ਤੁਹਾਨੂੰ ਕੱਲ੍ਹ ਹੈ ਨਾ ਇੱਕ ਚੱਜ ਦੀ ਰੋਟੀ ਢਿੱਡ ਭਰਨ ਜੋਗੀ ਰੁਜ਼ਗਾਰ ਦਿੱਤਾ ਜਾਊਗਾ। ਪਰ ਜਿਉਂ ਹੀ ਅਸੀਂ ਐਜੂਕੇਸ਼ਨ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਦਿਖਦਾ ਕਿ ਸਾਡੇ ਨਾਲ ਬਹੁਤ ਵੱਡੇ ਪੱਧਰ ਦਾ ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਉਹੀ ਹੈ ਕਿ ਸਾਫ਼ ਹੈ, ਜਿਸਦੀ ਮੰਗ ਲਈ ਅਸੀਂ ਬੈਠੇ ਹਾਂ, ਅਸੀਂ PTA ਦੇ ਉੱਪਰ ਰੱਖੇ ਹੋਏ ਹਾਂ। ਹਾਲਾਂਕਿ ਅਸੀਂ UGC ਦੀ ਸਾਰੀਆਂ ਗਾਈਡਲਾਈਨਾਂ ਪੂਰੀਆਂ ਕਰਦੇ ਹਾਂ, ਹੈ ਨਾ। ਇੱਕ ਯੋਗ ਪ੍ਰੋਫੈਸਰ ਦੇ ਲਈ ਜੋ ਵੀ ਮਾਨਤਾਵਾਂ ਹੈਗੀਆਂ ਨੇ, ਉਹ ਸਾਰੀਆਂ ਪੂਰੀਆਂ ਕਰਦੇ ਹਾਂ। ਤਾਂ ਸਾਨੂੰ ਇੱਕ ਪ੍ਰੋਫੈਸਰ ਵਾਲਾ ਦਰਜਾ ਜਾਂ ਉਨੇ ਪੱਧਰ ਦੀ ਉਹ ਜੋ ਬੇਸਿਕ ਪੇ ਹੈ, ਉਹ ਮਿਲਣੀ ਚਾਹੀਦੀ ਹੈ, ਹੈ ਨਾ। ਸਰਕਾਰੀ ਅਦਾਰੇ ਤੋਂ ਤਾਂ ਇਹ ਉਮੀਦ ਕਰ ਹੀ ਸਕਦੇ ਹਾਂ, ਪ੍ਰਾਈਵੇਟ ਤੋਂ ਤਾਂ ਪਤਾ ਹੀ ਹੈ ਜਿਵੇਂ ਸ਼ੋਸ਼ਣ ਕਰ ਰਿਹਾ। ਪਰ ਜੇ ਆਪਾਂ ਕਹਿ ਦਈਏ, ਹੁਣ ਮੈਂ ਪ੍ਰਾਈਵੇਟ ਦਾ ਨਾਮ ਲਿਆ, ਤਾਂ ਉਹ ਤੋਂ ਜ਼ਿਆਦਾ ਸ਼ੋਸ਼ਣ ਤਾਂ ਸ਼ਾਇਦ ਸਰਕਾਰੀ ਅਦਾਰੇ ਕਰ ਰਹੇ ਆ, ਹੈ ਨਾ। ਜੇ ਹੁਣ ਅਸੀਂ ਗੱਲ ਕਰੀਏ, ਜੇ UGC ਦੀ ਗਾਈਡਲਾਈਨ ਦੇ ਅਨੁਸਾਰ ਵੀ 21,600 ਤਾਂ ਵੈਸੇ ਘੱਟ ਤੋਂ ਘੱਟ ਆ ਜਿਹੜੇ ਪ੍ਰਾਈਵੇਟ ਕਾਲਜ ਦਿੰਦੇ ਆ, ਯੂਨੀਵਰਸਿਟੀ ਸਾਨੂੰ 20,000 ਹੀ ਦੇ ਰਹੀ ਹੈ, ਹੈ ਨਾ। 20,000 ਉਹ ਵੀ 6-7 ਮਹੀਨੇ, ਤਾਂ ਹੈ ਕਿ 4-5 ਮਹੀਨੇ ਦਾ ਅਸੀਂ ਬੇਰੁਜ਼ਗਾਰ ਹੋ ਜਾਂਦੇ। ਸਾਨੂੰ ਨਹੀਂ ਸਮਝ ਆਉਂਦਾ ਵੀ ਉਹ ਉਸ ਸਮੇਂ 'ਚ ਅਸੀਂ ਕੀ ਕਰੀਏ, ਕਿਹੜਾ ਮੂੰਹ ਦਿਖਾਈਏ। ਅਸੀਂ ਘਰਾਂ ਤੋਂ ਬਾਹਰ ਨਹੀਂ ਨਿਕਲਦੇ, 4 ਮਹੀਨੇ ਹੋ ਗਏ, ਵੀ ਬਾਹਰ ਦੋਸਤ ਪੁੱਛਣਗੇ, ਯਾਰ ਤੁਸੀਂ ਹਜੇ ਕਿਤੇ ਗਏ ਨਹੀਂ, ਤਾਂ ਤੁਹਾਨੂੰ ਨੌਕਰੀ 'ਤੇ ਗਏ ਨਹੀਂ, ਮਾਪੇ ਪੁੱਛਦੇ ਨੇ। ਤਾਂ ਸਾਨੂੰ ਮਤਲਬ ਕਿ ਜਲੀਲਪੁਣੇ ਵਾਲੀ ਜ਼ਿੰਦਗੀ ਜਿਉਣੀ ਪੈਂਦੀ ਹੈ। ਹੁਣ ਉਹ 20,000 ਨੂੰ ਵੀ ਜੇ 12 ਮਹੀਨਿਆਂ 'ਚ ਤੁਸੀਂ ਡਿਵਾਈਡ ਕਰ ਲਓਗੇ ਤਾਂ 13,000 ਰੁਪਏ ਮਹੀਨੇ 'ਤੇ ਅਸੀਂ ਇੱਕ PhDਆਂ ਪੜ੍ਹੇ ਹੋਏ, ਹੈ ਨਾ, ਪ੍ਰੋਫੈਸਰ ਨੌਕਰੀ ਕਰ ਰਹੇ। ਤਾਂ ਤੁਸੀਂ ਦੇਖੋ 13,000 ਦੇ ਵਿੱਚ ਤੁਸੀਂ ਕਿਵੇਂ ਪਰਿਵਾਰ ਚਲਾ ਲਓਗੇ? ਮਜਬੂਰ ਕੀਤਾ ਹੋਇਆ।
ਤਾਂ ਤੁਹਾਨੂੰ ਲੱਗਦਾ ਹੈ ਕਿ ਮਰਨ ਵਰਤ ਨਾਲ ਮਸਲੇ ਦਾ ਹੱਲ ਹੋ ਜਾਏਗਾ? ਮਰਨ ਵਰਤ ਦਾ ਜਗਜੀਤ ਸਿੰਘ ਡੱਲੇਵਾਲ ਵੀ ਬੈਠੇ ਸੀ, ਪਰ ਤੁਹਾਡੇ ਸਾਹਮਣੇ ਆ ਕੇ ਕਿਵੇਂ ਧਰਨਾ ਚੁਕਾਇਆ। ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਨਾਲ ਵੀ ਧਰਨਾ ਚੁਕਾਇਆ ਜਾ ਸਕਦਾ ਉਰੇ?
ਇਹ ਤਾਂ ਦੇਖੋ ਜੀ, ਜੇ ਲੋਕਤੰਤਰ ਨੇ ਮਰਨਾ ਹੈ, ਦਿਖ ਰਿਹਾ ਕਿ ਉੱਥੇ ਵੀ ਇਹਨਾਂ ਨੇ ਮਾਰਿਆ, ਫਿਰ ਘੱਟ ਤੋਂ ਘੱਟ ਸਾਡੇ ਵਹਿਮ ਤਾਂ ਨਹੀਂ ਰਹੂ ਵੀ ਅਸੀਂ ਇੱਕ ਲੋਕਤੰਤਰਿਕ ਦੇਸ਼ ਦੇ ਵਿੱਚ ਹੈ ਨਾ। ਇਹ ਉਹ ਵਹਿਮ ਤੋਂ ਮਤਲਬ ਲੋਕਾਂ ਦਾ ਘੱਟੋ ਘੱਟ ਵਹਿਮ ਤਾਂ ਉੱਠ ਜੂਗਾ, ਹੈ ਨਾ। ਉਹ ਮੋਹ ਤਾਂ ਟੁੱਟ ਜੂਗਾ ਵੀ ਅਸੀਂ ਸੱਚੀ ਆਜ਼ਾਦ ਦੇਸ਼ ਦੇ ਨਾਗਰਿਕ ਹਾਂ, ਹੈ ਨਾ। ਸਾਨੂੰ ਦੱਸਿਆ ਗਿਆ ਕਿ ਤੁਸੀਂ ਡੈਮੋਕਰੇਟ ਦੇਸ਼ ਦੇ ਵਿੱਚੋਂ ਤੁਹਾਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ, ਤੁਸੀਂ ਆਪਣਾ ਰੋਸ ਰੱਖ ਸਕਦੇ ਹੋ, ਅਤੇ ਜੇ ਨਹੀਂ ਰੱਖਣ ਦੇਣਗੇ ਫਿਰ ਉਹ ਸਾਡੇ ਪਰਦੇ ਆਪਦੇ ਆਪ ਖੁੱਲ੍ਹ ਜਾਣਗੇ, ਹੈ ਨਾ। ਦੂਜਾ ਇਹ ਹੈ ਕਿ ਮੈਂ ਕਿਹਾ ਜਦੋਂ ਵੀ 13,000 ਹੈ, ਤੁਸੀਂ ਮੰਨ ਲਓ ਕਿ ਮੇਰੇ ਪਤਨੀ ਹੈ, ਛੋਟਾ 2 ਸਾਲ ਦਾ ਬੱਚਾ ਹੈ, ਮੰਮੀ ਡੈਡੀ ਨੇ ਜੋ ਮੰਜੇ 'ਤੇ ਪਿਆ ਹੈ ਨਾ, ਉਹਨਾਂ ਮੈਂ 13,000 'ਚ ਕਿਵੇਂ ਪਰਿਵਾਰ ਚਲਾਵਾਂ? ਤਾਂ ਉਹ ਮੇਰਾ ਮਰਨਾ ਹੀ ਹੈ। ਤਾਂ ਮੈਂ ਕਹਿੰਦਾ ਵੀ ਇੱਧਰ ਫਿਰ ਮਰਨਾ ਹੀ ਹੈ। ਅਤੇ ਇਹ ਸਿਸਟਮ ਜਦੋਂ ਸਾਡੇ ਲਈ ਰਾਹ ਨਹੀਂ ਛੱਡਦਾ, ਸਾਨੂੰ ਰੋਟੀ ਨਹੀਂ ਦਿੰਦਾ, ਫਿਰ ਅਸੀਂ
ਬਾਕੀ ਇੱਕ ਗੱਲ ਇਹ ਵੀ ਪਤਾ ਲੱਗੀ ਹੈ ਕਿ ਕੁਝ ਤੁਹਾਡੇ ਸਾਥੀ ਨੇ ਜਿਹੜੇ, ਉਹਨਾਂ ਨੂੰ ਤਾਂ ਜਿਹੜੀ ਵਧੀਆ ਤਨਖਾਹ ਮਿਲ ਰਹੀ ਹੈ, ਆਖਰਕਾਰ ਤੁਹਾਨੂੰ ਹੀ ਕਿ ਇੰਨੇ ਘੱਟ ਤਨਖਾਹ ਕਿਉਂ ਦਿੱਤੀ ਜਾ ਰਹੀ ਹੈ?
ਹਾਂ, ਇਹੀ ਗੱਲ ਸੀ ਅਗਲੀ ਜਿਹੜੀ ਮੈਂ ਕਹਿ ਰਿਹਾ ਸੀਗਾ ਕਿ ਸਾਡੀ ਯੋਗਤਾਵਾਂ ਪੂਰੀਆਂ ਨੇ। ਐਵੇਂ ਹੀ ਜਿਹੜੇ ਸਾਤੋਂ ਉੱਪਰਲੇ ਸਾਥੀ ਨੇ, ਇੱਕ ਫੈਕਲਟੀ ਹੈਗੀ ਗੈਸਟ ਫੈਕਲਟੀ, ਇੱਕ ਕੰਟਰੈਕਟ ਹੈਗਾ, ਇੱਕ ਜਿਹੜਾ ਪੱਕਾ ਜਿਹਨੂੰ ਆਪਾਂ ਕਹਿੰਦੇ ਹੈ ਨਾ ਰੈਗੂਲਰ ਪ੍ਰੋਫੈਸਰ ਹੈਗੇ, ਅਤੇ ਸਭ ਦੀ ਰੈਗੂਲਰ ਦੀ ਤਾਂ 1.5, 2-2 ਲੱਖ ਰੁਪਏ ਤਨਖਾਹ ਹੈ। ਡਿਗਰੀਆਂ ਸੇਮ ਸਾਡੀਆਂ ਨੇ, ਹਾਲਾਂਕਿ ਸਾਡੇ ਤੋਂ ਵੀ ਘੱਟ ਨੇ। ਤੁਸੀਂ ਬਹੁਤ ਵਾਰ ਦੇਖੋਗੇ ਉਹ ਸਮੇਂ ਦੇ ਜੋ ਪਹਿਲਾਂ ਪੁਰਾਣੇ ਸੀ, ਐਮਏ ਵਾਲੇ ਬੰਦੇ ਹੀ ਨੇ, ਅਸੀਂ ਤਾਂ PhD ਹਾਂ, ਹੈ ਨਾ, UGC ਦੀ ਨੈਟ JRF ਕੀਤੇ ਹੋਏ ਆ। ਉਸ ਤੋਂ ਬਾਅਦ ਕੰਟਰੈਕਟ ਵਾਲੇ ਆ ਗਏ, ਕੰਟਰੈਕਟ ਦੇ ਵਿੱਚ ਵੀ ਐਲੀਜੀਬਿਲਟੀ ਸਾਡੇ ਤੋਂ ਉੱਪਰ ਨਹੀਂ ਹੈਗੀ, ਉਨੀ ਹੀ ਜੇ ਅਸੀਂ ਕਹਦੇ ਵੱਧ ਤੋਂ ਵੱਧ MA net ਹੈ ਨਾ, ਉਹ ਸਾਰੇ ਸਾਡੇ ਕੋਲ ਸਾਰਾ ਕੁਛ ਹੈਗਾ, ਗੈਸਟ ਸਾਰੀ ਕੁਆਲੀਫਾਈ ਹੈ, ਹੈ ਨਾ, ਉਹਦੀ ਵੀ ਭਾਵ ਕਿ ਅਸੀਂ ਮਾਨਤਾ ਬਰਾਬਰ ਕਰਦੇ, ਸਭ ਕੁਛ ਸਾਡੇ ਕੋਲ ਡਿਗਰੀਆਂ ਬਰਾਬਰ ਨੇ। ਫਿਰ ਵਰਕਲੋਡ ਦੀ ਗੱਲ ਆ ਗਈ, ਜਿੰਨੇ ਲੈਕਚਰ ਉਹ ਲਾਉਂਦੇ ਨੇ ਉਹ ਤੋਂ ਵੱਧ ਕਈ ਵਾਰ ਤਾਂ ਸਾਡੇ ਕੋਲ ਕਈ ਵਾਰ, ਕਿਉਂਕਿ 4 ਲੈਕਚਰ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ, ਸਾਡੇ ਕੋਲ ਵੀ 4 ਦੇ 4 ਹੀ ਹੁੰਦੇ ਨੇ, ਕਈ ਵਾਰੀ ਵੱਧ ਵੀ ਹੁੰਦੇ ਨੇ। ਤਾਂ ਅਸੀਂ ਉਹਨਾਂ ਬਰਾਬਰ ਵਰਕਲੋਡ 'ਤੇ ਕੰਮ ਕਰ ਰਹੇ ਹਾਂ, ਬਰਾਬਰ ਜੋ ਵੀ ਡਿਊਟੀਆਂ ਨੇ ਕਾਲਜ ਦੀਆਂ ਉਹ ਨਿਭਾ ਰਹੇ ਹਾਂ, ਬਰਾਬਰ ਯੋਗਤਾ, ਪਰ ਤਨਖਾਹ ਬਰਾਬਰ ਨਹੀਂ ਹੈਗੀ। ਇਹ ਵੱਡਾ ਸਾਡਾ ਇੱਕ ਸ਼ੋਸ਼ਣ ਹੈ, ਹੈ ਨਾ, ਇਹ ਸਾਡਾ ਵੰਡੀਆਂ ਪਾਉਣ ਦਾ ਜਿਹੜਾ ਸਿਸਟਮ ਨੇ ਸਾਨੂੰ ਹੈ ਨਾ ਫਿਰ ਮਜਬੂਰ ਕੀਤਾ ਇੱਧਰ ਆਉਣ ਦੇ ਲਈ।
ਤੁਹਾਨੂੰ ਇੰਨੇ ਦਿਨ ਹੋ ਗਏ ਬੈਠਿਆਂ ਨੂੰ ਮਰਨ ਵਰਤ 'ਤੇ, ਤਾਂ ਹੁਣ ਤੱਕ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਕੋਈ ਗੱਲਬਾਤ ਹੋਈ? ਕਿ ਲੱਗਦਾ ਹੈ ਕੋਈ ਮਸਲੇ ਦਾ ਹੱਲ ਹੋਏਗਾ ਜਾਂ ਫਿਰ ਅੱਗੇ ਕਿੰਨਾ ਕੁ ਟਾਈਮ ਤੁਸੀਂ ਮਰਨ ਵਰਤ ਰੱਖ ਸਕਦੇ ਹੋ?
ਮਰਨ ਵਰਤ ਇਹ ਹੈ ਕਿ ਅਸੀਂ ਇੱਕ ਨਾ ਬੰਦਾ ਬਹੁਤ ਸੋਚ ਸਮਝ ਕੇ ਮਰਨਾ ਚੁਣਦਾ ਹੁੰਦਾ, ਐਵੇਂ ਨਹੀਂ ਹੁੰਦਾ ਫਿਰ ਉਹ ਅੱਧ ਵਿਚਾਲਾ ਕਰਕੇ ਆਉਂਦਾ। ਮੈਨੂੰ ਲੱਗਦਾ ਕਿ ਮੈਂ ਜਦੋਂ ਘਰੋਂ ਤੁਰਿਆ ਸੀਗਾ ਅਤੇ ਮੇਰੇ ਮਨ 'ਚ ਪਾਸ਼ ਦੀਆਂ ਲਾਈਨਾਂ ਆ ਰਹੀਆਂ ਸੀਗੀਆਂ ਕਿ ਮੇਰੇ ਹਿੱਸੇ ਦਾ ਵੀ ਜੀ ਲੈਣਾ ਸਾਥੀ, ਹੈ ਨਾ। ਤਾਂ ਮੈਂ ਆਪਣੇ ਆਪ ਨੂੰ ਇੱਕ ਪਾਸੇ ਲੈ ਕੇ ਆਇਆ ਸੀਗਾ, ਮੈਂ ਕਹਿ ਨਹੀਂ ਸਕਿਆ ਬੋਲ ਕੇ, ਹੈ ਨਾ। ਅਤੇ ਮੈਨੂੰ ਲੱਗਦਾ ਫਿਰ ਮੇਰਾ ਆਖਰੀ ਹੀ ਹੋਊਗਾ ਜਦੋਂ ਤੱਕ ਜੇ ਸਿਸਟਮ ਕਹਿੰਦਾ ਕਿ ਸਾਡੇ ਕੰਨ ਨਹੀਂ ਹੈਗੇ, ਹੈ ਨਾ, ਸਾਡੇ ਅੱਖਾਂ ਨਹੀਂ ਹੈਗੀਆਂ, ਫਿਰ ਸ਼ਾਇਦ ਮੇਰੀ ਉਹਨਾਂ ਨੂੰ ਲਾਸ਼ ਵੀ ਨਾ ਦਿਖੇ। ਤਾਂ
ਨਹੀਂ, ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਹਾਲਾਤਾਂ 'ਚ ਜਾਓ, ਕਿਉਂਕਿ ਬੱਚੇ ਵੀ ਨੇ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਗੱਲਬਾਤ ਰਾਹੀਂ ਤੁਹਾਡਾ ਮਸਲੇ ਦਾ ਹੱਲ ਹੋਵੇ। ਤਾਂ ਪ੍ਰਸ਼ਾਸਨ ਨੇ ਕੋਈ ਹੁੰਗਾਰਾ ਹੁਣ ਤੱਕ ਭਰਿਆ, ਲੱਗਦਾ ਹੈ ਕਿ ਕੋਈ ਪੋਜ਼ੀਟਿਵ ਮਾਹੌਲ ਬਣ ਸਕਦਾ?
ਪ੍ਰਸ਼ਾਸਨ ਦੀ ਤਾਂ ਇੱਕ ਨਿਖੇਧ ਗੱਲ ਤਾਂ ਸਭ ਤੋਂ ਜ਼ਿਆਦਾ ਸ਼ਰਮਨਾਕ ਜਿਹੜੀ ਗੱਲ ਹੈਗੀ ਆ, ਸਾਨੂੰ ਮੇਰੇ ਖਿਆਲ 'ਚ 127, 28 ਦਿਨ ਹੋ ਗਏ ਆ ਸਾਨੂੰ ਬੈਠਿਆਂ ਨੂੰ, ਪਰ ਅੱਜ ਤੋਂ ਪਹਿਲਾਂ ਅਸੀਂ 125ਵੇਂ ਦਿਨ ਜਦੋਂ ਧਰਨਾ ਸ਼ੁਰੂ ਕੀਤਾ, ਉੱਦਣ ਇਹ ਪਹਿਲੀ ਵਾਰ ਸਾਡੇ ਨੂੰ ਮੀਟਿੰਗ ਦੀ ਕਾਲ ਦਿੱਤੀ, ਪਹਿਲੀ ਵਾਰ 127 ਦਿਨਾਂ 25 ਦਿਨਾਂ ਤੋਂ ਬਾਅਦ। ਤਾਂ ਤੁਸੀਂ ਇੱਥੋਂ ਦੇਖ ਲਓ, ਪਹਿਲੀ ਵਾਰ ਸਾਨੂੰ ਪੁੱਛਿਆ ਵੀ ਹਾਂਜੀ ਤੁਹਾਡਾ ਕੀ ਮਸਲਾ। 124 ਦਿਨਾਂ ਤੱਕ ਅਸੀਂ ਉਹਨਾਂ ਨੂੰ ਦੇਖੇ ਵੀ ਨਹੀਂ। ਸਾਨੂੰ ਕਹਿੰਦੇ ਸੀ ਪਤਾ ਨਹੀਂ ਤੁਸੀਂ ਕੌਣ ਹੋ, ਸਾਨੂੰ ਤੁਹਾਡੇ ਨਾਲ ਤਾਂ ਤੁਹਾਡਾ ਰਾਬਤਾ ਹੀ ਨਹੀਂ ਹੈਗਾ, ਵਗੈਰਾ ਵਗੈਰਾ। ਤਾਂ ਪ੍ਰਸ਼ਾਸਨ ਤਾਂ ਇੰਨਾ ਕੁ ਬੇਸ਼ਰਮ ਹੈ ਕਿ ਸਾਨੂੰ 25ਵੇਂ ਦਿਨ ਆ ਕੇ ਗੱਲ ਕਰਦਾ। ਹੁਣ ਵੀ 4 ਦਿਨ ਹੋ ਗਏ ਆ, ਅੱਜ ਵੀ ਸਾਨੂੰ ਕਹਿ ਦਿੰਦੇ ਆ, ਇੱਕ ਦੋ ਵਾਰੀ ਆਉਂਦੇ ਆ ਵੀ ਪਾਣੀ ਪੀ ਲਓ, ਫਲਾਣਾ ਤਿਕੜਾ। ਅਸੀਂ ਇਹ ਪੁੱਛਣਾ ਚਾਹੁੰਦੇ ਵੀ ਇਹ 4 ਦਿਨਾਂ 'ਚ ਸਾਨੂੰ ਹੱਲ ਕੀ ਦਿੱਤਾ ਤੁਸੀਂ? ਕੋਈ ਹੱਲ ਨਹੀਂ, ਫਿਲਹਾਲ ਹੁਣ ਦੀ ਘੜੀ ਤੱਕ ਕੋਈ ਹੱਲ ਨਹੀਂ ਦਿੱਤਾ ਉਹਨਾਂ ਨੇ।
ਬਾਈ ਜੀ, ਕੀ ਕਾਰਨ ਲੱਗਦਾ ਹੈ ਕਿ ਹੁਣ ਤੱਕ ਕੋਈ ਗੱਲ ਹੈ ਜਿਹੜੀ ਉਹ ਨਹੀਂ ਸੁਣੀ ਪ੍ਰਸ਼ਾਸਨ ਨੇ, ਜਾਂ ਕਿੱਥੇ ਕੁ ਗੱਲ ਖੜੀ ਹੈ?
ਸਰ, ਐਕਚੁਅਲੀ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਵੱਖ-ਵੱਖ ਕੌਂਸਟੈਂਟ ਕਾਲਜ ਦੇ ਸਾਰੇ ਅਸਿਸਟੈਂਟ ਪ੍ਰੋਫੈਸਰ ਹਾਂ, ਤੇ ਜਿਹੜੀ ਸਾਡਾ ਮੇਨ ਇਸ਼ੂ ਹੈ ਉਹ ਹੈ ਕਿ ਸਾਨੂੰ ਜਿਹੜੀ ਸੈਲਰੀ ਦਿੱਤੀ ਜਾਂਦੀ ਉਹ ਪੀਡੀ ਫੰਡ ਤੋਂ ਦਿੱਤੀ ਜਾਂਦੀ ਹੈ, ਤੇ ਇਹ ਪੀਡੀ ਫੰਡ ਨਾਮ ਦੀ ਵੈਸੇ ਕੋਈ ਪੋਸਟ ਵੀ ਨਹੀਂ ਹੁੰਦੀ। ਤੇ ਦੂਸਰਾ, ਸਾਡੇ ਤੋਂ ਪਹਿਲਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ 2019, 2020, 2021, 2022 ਤੱਕ ਇਹਨਾਂ ਨੇ ਜਿਹੜੇ ਸਾਡੀ ਲੇਅਰ ਦੇ ਪ੍ਰੋਫੈਸਰ ਸੀਗੇ, ਜਿਹੜੇ ਪੀਟੀਏ ਫੰਡ ਦੇ ਅੰਤਰਗਤ ਆਉਂਦੇ ਸੀਗੇ, ਉਹਨਾਂ ਨੂੰ ਇਹਨਾਂ ਨੇ ਗੈਸਟ ਫੈਕਲਟੀ ਦੇ ਵਿੱਚ ਟਾਈਮ ਟੂ ਟਾਈਮ ਇਹਨਾਂ ਨੇ ਅਪਰੂਵ ਕੀਤਾ ਗਿਆ ਯੂਨੀਵਰਸਿਟੀ ਵੱਲੋਂ। ਹੁਣ ਜਦੋਂ ਸਾਡਾ ਟਾਈਮ ਆਇਆ 2022 ਤੋਂ ਬਾਅਦ ਇਹ ਇਸ ਨੂੰ ਉਹਦੇ ਅੰਦਰ ਕਨਵਰਟ ਨਹੀਂ ਕਰ ਰਹੇ। ਹੁਣ ਇਹਦਾ ਸਾਨੂੰ ਨਹੀਂ ਪਤਾ ਇਹਦਾ ਕੀ ਕਾਰਨ ਹੈ, ਪਹਿਲਾਂ ਵਾਲੇ ਇਹਨਾਂ ਦੇ ਕੋਈ ਜਾਣਕਾਰ ਸੀ, ਇਹਨਾਂ ਦੇ ਆਪਣੇ ਬੰਦੇ ਸੀ, ਕਿਆ ਕੀ ਸੀਗਾ।
ਨਵੀਂ ਸਿੱਖਿਆ ਨੀਤੀ ਦਾ ਤਾਂ ਨਹੀਂ ਕੋਈ ਚੱਕਰ ਹੈਗਾ?
ਇਹਦਾ ਐਨਈਪੀ ਨਾਲ ਕੋਈ ਉਹ ਨਹੀਂ ਜੀ, ਕਿਉਂਕਿ ਜਿਹੜਾ ਪਹਿਲੇ ਕੰਮ ਹੋਇਆ ਲੈਟਰ ਦੇ ਉੱਪਰ ਬਕਾਇਦਾ ਇਹਨਾਂ ਨੇ ਕਿਹਾ ਯੂਨੀਵਰਸਿਟੀ ਨਿਯਮ ਅਨੁਸਾਰ। ਹੁਣ ਅਸੀਂ ਉਹੀ ਚੀਜ਼ ਸਾਡੇ ਤੇ ਇੰਪਲੀਮੈਂਟ ਕਰਨ ਵਾਸਤੇ ਇਹਨਾਂ ਨੂੰ ਕਹਿ ਰਹੇ ਹਾਂ। ਤੇ ਮੈਨੂੰ ਵੀ ਸਾਲ ਡੇਢ ਸਾਲ ਹੋ ਗਿਆ ਇੱਧਰ ਕੰਮ ਕਰਦੇ ਨੂੰ, ਤੇ ਮੇਰੇ ਤੋਂ ਪਹਿਲੇ ਵੀ ਕਾਫੀ ਪ੍ਰੋਫੈਸਰ ਨੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਨੇ, ਉਹ ਵੀ 1-2 ਸਾਲ ਤੋਂ ਇੱਥੇ ਧੱਕੇ ਖਾ ਰਹੇ ਨੇ ਆ ਕੇ। ਅਸੀਂ ਡਾਇਰੈਕਟਰ ਤੱਕ ਵੀ ਆਪਣੀ ਪਹੁੰਚ ਕਰੀ, ਉਹਨਾਂ ਨੂੰ ਮਿਲੇ। ਪਹਿਲਾਂ ਇਹ ਸਾਨੂੰ ਕਹਿ ਰਹੇ ਸੀਗੇ ਕਿ ਵੀਸੀ ਸਰ ਆਉਣਗੇ ਤੇ ਅਸੀਂ ਵੀਸੀ ਸਰ ਨੂੰ ਕਵਾਂਗੇ, ਤੇ ਵੀਸੀ ਸਰ ਵੀ ਆ ਗਏ, ਸਾਡੀ ਕੋਈ ਸੁਣਵਾਈ ਨਹੀਂ। ਹੁਣ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਵੀਸੀ ਸਰ ਨੂੰ ਮਿਲੋ। ਹੁਣ ਸਾਡੇ ਤੋਂ ਪਹਿਲਾਂ ਤਾਂ ਇੱਥੇ ਡਾਇਰੈਕਟਰ ਦੀ ਚੇਅਰ ਹੈ, ਡੀਨ ਮੈਡਮ ਦੀ ਚੇਅਰ ਹੈ, ਅਸੀਂ ਤਾਂ ਉਹਨਾਂ ਨੂੰ ਕਹਿ ਸਕਦੇ ਅਸੀਂ ਡਾਇਰੈਕਟ ਵੀਸੀ ਸਰ ਨੂੰ ਕਿਵੇਂ ਮਿਲੀਏ। ਫਿਰ ਵੀ ਅਸੀਂ ਵੀਸੀ ਸਰ ਨੂੰ ਅਪਰੋਚ ਕਰਿਆ। ਵੀਸੀ ਸਰ ਕਹਿੰਦੇ ਤੁਹਾਡਾ ਮੁੱਦਾ ਜੇ ਜੈਨੂਅਨ ਕੰਮ ਪਹਿਲਾਂ ਹੋਇਆ ਤਾਂ ਤੁਹਾਡਾ ਵੀ ਕੰਮ ਇਹ ਜ਼ਰੂਰ ਹੋਊਗਾ। ਹੁਣ 124 ਦਿਨਾਂ ਤੋਂ ਬਾਅਦ ਅਸੀਂ ਇਹ ਡਿਸਾਈਡ ਕਰਿਆ ਕਿ ਅਸੀਂ ਮਰਨ ਵਰਤੇ ਬੈਠੀਏ, ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ। ਜੇ ਸਾਨੂੰ ਨਿਆਂ ਨਹੀਂ ਮਿਲ ਰਿਹਾ, ਯੂਨੀਵਰਸਿਟੀ ਇੱਕ ਸਿੱਖਿਆ ਦਾ ਮੰਦਰ ਹੈ, ਅਸੀਂ ਉਸ ਮੰਦਰ ਵਿੱਚ ਕੰਮ ਕਰ ਰਹੇ ਹਾਂ, ਅਸੀਂ ਬੱਚਿਆਂ ਨੂੰ ਪੂਰੀ ਮਿਹਨਤ ਨਾਲ ਪੜ੍ਹਾਉਂਦੇ ਹਾਂ, ਤੇ ਉਸ ਤੋਂ ਬਾਵਜੂਦ ਵੀ ਜੇ ਸਾਡੇ ਨਾਲ ਨਹੀਂ ਨਿਆਂ ਹੋਣ ਲੱਗ ਰਿਹਾ ਤਾਂ ਦੁਨੀਆ ਜਾਂ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਕੀ ਐਕਸਪੈਕਟ ਕਰੂਗੀ?
ਤਾਂ ਜਿਵੇਂ ਦੇਖਿਆ ਗਿਆ ਹੈ ਕਿ 1 ਸਾਲ ਤੋਂ ਉੱਪਰ ਦਾ ਸਮਾਂ ਹੋਣ ਜਾ ਰਿਹਾ, 1 ਸਾਲ ਦੇ ਕਰੀਬ ਕਿ ਇੱਥੇ ਯੂਨੀਵਰਸਿਟੀ 'ਚ ਰੈਗੂਲਰ ਵਾਈਸ ਚਾਂਸਲਰ ਨਹੀਂ ਹੈ। ਕੀ ਇਹ ਵੀ ਕਾਰਨ ਲੱਗਦਾ ਹੈ ਕਿ ਮਸਲੇ ਜਿਹੜੇ ਆ ਉਹ ਸਹੀ ਸਮੇਂ ਸਿਰ ਹੱਲ ਨਹੀਂ ਹੋ ਰਹੇ?
ਹਾਂਜੀ, ਮੈਂ ਮੰਨਦਾ, ਪਰ ਐਦਾਂ ਦਾ ਨਹੀਂ ਹੈਗਾ ਕਿ ਵਾਈਸ ਚਾਂਸਲਰ ਤੋਂ ਬਿਨਾਂ ਇੱਧਰ ਕੰਮ ਨਹੀਂ ਹੋਇਆ ਹੈਗੇ। ਜਿਹੜੇ ਪਹਿਲਾਂ ਵਾਈਸ ਚਾਂਸਲਰ ਸੀਗੇ ਉਹ ਐਕਟਿੰਗ ਵੀਸੀ ਸੀਗੇ, ਉਹਨਾਂ ਨੇ ਵੀ ਆਪਣੇ ਲੈਵਲ ਤੱਕ ਦੇ ਇੱਥੇ ਸਾਰੇ ਕੰਮ ਕਰੇ ਨੇ, ਤੇ ਸਾਡਾ ਕੋਈ ਕੰਮ ਇੰਨਾ ਕੋਈ ਲੰਬਾ ਚੌੜਾ ਕੰਮ ਵੀ ਨਹੀਂ ਹੈਗਾ। ਬਟ ਗੱਲ ਤਾਂ ਰਿਸਪੌਂਸ ਦੀ ਹੈ ਨਾ। ਸਾਨੂੰ 4.5 ਮਹੀਨੇ ਹੋ ਗਏ ਇੱਥੇ ਬੈਠੇ ਨੂੰ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਸਾਡੀ ਕੋਈ ਫਾਈਲ ਨਹੀਂ ਪੁੱਟ ਕਰੀ ਗਈ ਅੱਜ ਤੱਕ, ਤਾਂ ਸਾਨੂੰ ਇਹ ਸਟੈਪ ਲੈਣਾ ਪਿਆ। ਨਹੀਂ ਕਿਸੇ ਦਾ ਮਨ ਨਹੀਂ ਕਰਦਾ ਹੈਗਾ ਆਪਦੇ ਬੱਚੇ ਛੱਡ ਕੇ, ਆਪਦੇ ਪਰਿਵਾਰ ਛੱਡ ਕੇ ਅਸੀਂ ਇੱਥੇ ਬੈਠੇ। ਆ ਲੇਡੀਜ਼ ਇੱਥੇ ਬੈਠੀ ਨੇ ਦੇਖੋ।
ਤਾਂ ਜੇਕਰ ਦੇਖਿਆ ਜਾਵੇ ਕਿ ਇਹ ਹੁਣ ਕਿੰਨਾ ਲੰਬਾ ਸਮਾਂ ਚੱਲ ਸਕਦਾ ਸੰਘਰਸ਼, ਕੀ ਗੱਲਬਾਤ ਪ੍ਰਸ਼ਾਸਨ ਨਾਲ ਕੋਈ ਹੋਈ ਹੈ?
ਪ੍ਰਸ਼ਾਸਨ ਤਾਂ ਦੇਖੋ ਡੇ ਬਾਈ ਡੇ ਗੱਲ ਕਰ ਰਿਹਾ, ਪਰ ਵਰਬਲੀ ਗੱਲ ਹੈ ਨਾ ਵੀ ਅਸੀਂ ਕਰ ਦਿਆਂਗੇ, ਕਰਦੇ ਕਦੋਂ ਕਰੋਗੇ? ਸਾਨੂੰ ਜਾਂ ਤਾਂ ਕੋਈ ਰਿਟਨ 'ਚ ਕੁਛ ਨਾ ਕੁਛ ਐਦਾਂ ਦਾ ਲੀਗਲੀ ਦੇਣ, ਹਾਂਜੀ ਵਾਸਤਵ 'ਚ ਕੰਮ ਐਕਸ਼ਨ 'ਚ ਹੈਗਾ ਜਾਂ ਕੰਮ ਹੋ ਰਿਹਾ, ਫਿਰ ਤਾਂ ਅਸੀਂ ਮੰਨੀਏ, ਅਸੀਂ ਕੁਛ ਸੋਚੀਏ, ਜਾਂ ਇਹ ਸਾਡੇ ਬਾਰੇ ਕੀ ਸੋਚ ਰਹੇ ਨੇ ਵੀ ਇੱਕ ਸਟੈਪ ਅੱਗੇ ਕੁਛ ਵੀ ਇਹ ਸਾਡੇ ਨਾਲ ਇਹਨਾਂ ਨੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਕਰੀ ਹੈਗੀ।
ਤੁਹਾਨੂੰ ਐਂ ਨਹੀਂ ਲੱਗਦਾ ਕਿ ਇਹਦੇ ਨਾਲ ਕੰਮਕਾਰ 'ਚ ਵੀ ਦਿੱਕਤ ਆ ਰਹੀ ਹੋਣੀ ਹੈ ਯੂਨੀਵਰਸਿਟੀ 'ਚ?
ਅਸੀਂ ਆਪਦਾ ਜੀ ਸਿਲੇਬਸ ਪੂਰਾ ਕਰਕੇ ਆਏ ਹਾਂ। ਦਿੱਕਤਾਂ ਦੇਖੋ ਬਿਲਕੁਲ ਆ ਰਹੀਆਂ ਨੇ ਜੀ, ਪਰ ਅਸੀਂ ਵੀ ਤਾਂ ਦੇਖੋ ਇੰਨੇ ਸਾਲਾਂ ਤੋਂ ਲੈ ਕੇ ਇੱਥੇ ਤੱਕ ਕੰਮ ਕਰ ਰਹੇ ਹਾਂ, ਸਾਨੂੰ ਵੀ ਤਾਂ ਕਿੰਨੀ ਪ੍ਰੋਬਲਮਸ ਨੇ, ਤੇ ਲਾਈਫ ਦੇ ਅੰਦਰ ਜਿਹੜੀ ਪ੍ਰੋਗਰੈਸ ਆ ਕੌਣ ਨਹੀਂ ਚਾਹੁੰਦਾ? ਅਸੀਂ ਵੀ ਆਪਣੀ ਪ੍ਰੋਗਰੈਸ ਵਾਸਤੇ ਇੱਥੇ ਬੈਠੇ ਹਾਂ। ਅਸੀਂ ਸਾਰੀ ਐਲੀਜੀਬਿਲਟੀ ਪੂਰੀ ਕਰਦੇ ਹਾਂ ਜਿਹੜੇ ਰੈਗੂਲਰ ਪ੍ਰੋਫੈਸਰ, ਕੰਟਰੈਕਟ ਵਾਲੇ ਪ੍ਰੋਫੈਸਰ ਕਰਦੇ ਨੇ। ਸਭ ਤੋਂ ਵੱਡੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ, ਯੂਨੀਵਰਸਿਟੀ ਨੇ ਪਤਾ ਨਹੀਂ ਇਹਨਾਂ ਦੀ ਕੀ ਪਾਲਿਸੀ ਹੈ, ਵੱਖ-ਵੱਖ ਕਰਕੇ ਇਹਨਾਂ ਨੇ ਕਿਉਂ ਇੰਨੀ ਲੇਅਰਸ ਜਾਂ ਇੰਨੀ ਇਹਨਾਂ ਨੇ ਨੇਚਰ ਬਣਾਏ ਹੋਏ ਨੇ, ਆਹ ਫਲਾਣਾ ਅਸਿਸਟੈਂਟ ਪ੍ਰੋਫੈਸਰ, ਆਹ ਫਲਾਣਾ ਅਸਿਸਟੈਂਟ, ਆਹ ਫਲਾਣਾ, ਆਹ ਫਲਾਣਾ ਇੰਸਟ੍ਰਕਟਰ।
ਇੱਕ ਯੂਨੀਵਰਸਿਟੀ ਦੇ ਅੰਦਰ ਜਾਂ ਕਾਲਜ ਦੇ ਅੰਦਰ ਇੱਕ ਹੀ ਪੋਸਟ ਹੁੰਦੀ ਹੈ ਅਸਿਸਟੈਂਟ ਪ੍ਰੋਫੈਸਰ ਦੀ, ਜਿੱਥੇ ਤੱਕ ਮੈਂ ਪੜ੍ਹਿਆ ਤੇ ਜਿੱਥੇ ਤੱਕ ਅਸੀਂ ਪੜ੍ਹਿਆ। ਇਸ ਯੂਨੀਵਰਸਿਟੀ ਦੇ ਅੰਦਰ ਆ ਕੇ ਇਹਨਾਂ ਨੇ ਇੰਨੇ ਪਤਾ ਨਹੀਂ ਕਿਉਂ, ਜਾਂ ਤਾਂ ਇਹ ਚਾਹੁੰਦੇ ਨਹੀਂ ਹੈਗੇ ਵੀ ਸਾਰੇ ਪ੍ਰੋਫੈਸਰ ਦਾ ਇੱਥੇ ਏਕੀਕਰਨ ਹੋਵੇ, ਇੱਕ ਹੋਵੇ, ਇਹਨਾਂ ਦੀ ਯੂਨਿਟੀ ਹੋਵੇ। ਡਰਦਾ ਬੰਦਾ ਉਹੀ ਹੈ ਨਾ ਜਿਹੜਾ ਕੋਈ ਗਲਤ ਕੰਮ ਕਰਦਾ ਹੈ।
ਤਾਂ ਆਉਣ ਵਾਲਾ ਭਵਿੱਖ ਕਿਵੇਂ ਦੇਖਦੇ ਹੋ ਸਿੱਖਿਆ ਦਾ ਜਾਂ ਨੌਜਵਾਨਾਂ ਦਾ ਸਟੱਡੀ ਦੇ ਪ੍ਰਤੀ?
ਹਾਂ, ਇਹ ਗੱਲ ਮੈਂ ਕਹਿਣਾ ਚਾਹੁੰਦਾ, ਅਸੀਂ ਕਦੇ ਕਦੇ ਜਦੋਂ ਅਸੀਂ ਧਰਨੇ ਤੇ ਆਉਂਦੇ ਸੀਗੇ, ਡੇ ਬਾਏ ਡੇ ਸਾਡਾ ਧਰਨਾ ਸੀਗਾ, ਜਦੋਂ ਅਸੀਂ ਕਾਲਜ ਵਿੱਚ ਡੀਲ ਕਰਦੇ ਹਾਂ ਬੱਚਿਆਂ ਨੂੰ, ਅਸੀਂ ਸੋਚਦੇ ਅਸੀਂ ਬੱਚਿਆਂ ਨੂੰ ਕੀ ਕਹੀਏ, ਭਾਈ ਤੂੰ ਅੱਗੇ PhD ਕਰ ਜਾਂ ਨੈਟ ਦਾ ਟੈਸਟ ਕਲੀਅਰ ਕਰ। ਸਾਡਾ ਖੁਦ ਦਾ ਫਿਊਚਰ ਹਨੇਰ 'ਚ, ਅਸੀਂ ਉਹਨਾਂ ਨੂੰ ਕੀ ਦੱਸੀਏ? ਇਹ ਗੱਲ ਸਾਡੇ ਬੱਚਿਆਂ ਨਾਲ ਵੀ ਕੰਸਰਨ ਕਰਦੀ ਆ ਵੀ ਅਸੀਂ ਆਪਣੇ ਬੱਚੇ ਨੂੰ ਪੜ੍ਹਾਈਏ ਜਾਂ ਨਾ ਪੜ੍ਹਾਈਏ। ਅਸੀਂ ਦੇਖਦੇ ਕਿ ਇੱਥੇ ਪਤਾ ਨਹੀਂ ਕੀ ਕੀ ਮਤਲਬ ਯੂਨੀਵਰਸਿਟੀਆਂ ਵਿੱਚ ਜਾਂ ਅੱਜ ਕੱਲ੍ਹ ਦੇ ਜਿਹੜਾ ਐਜੂਕੇਸ਼ਨ ਦਾ ਲੈਵਲ ਹੈ ਕਿਵੇਂ ਦਾ ਹੋ ਰਿਹਾ। ਸਾਡਾ ਆਹ ਦੇਖੋ ਤੁਹਾਡੇ ਸਾਹਮਣੇ ਜੀ ਖਿਲਾੜਾ ਜੀ।
ਸੋ ਇਹ ਸਨ ਪੀਟੀਏ ਅਧਿਆਪਕ ਨੇ ਜਿਹੜੇ ਕਹਿ ਰਹੇ ਆ ਕਿ ਵੀ ਜਿਵੇਂ ਬਾਕੀ ਟੀਚਰਾਂ ਨੂੰ ਤਨਖਾਹ ਜਿਹੜੀ ਮਿਲਦੀ ਆ, ਉਵੇਂ ਸਾਡੀ ਤਨਖਾਹ ਹੋਣੀ ਚਾਹੀਦੀ ਆ, ਜੋ ਫੈਸਿਲਿਟੀਆਂ ਉਹਨਾਂ ਨੂੰ ਮਿਲਦੀਆਂ ਨੇ ਉਹੀ ਸਭ ਕੁਝ ਸਾਨੂੰ ਮਿਲਣਾ ਚਾਹੀਦਾ। ਤੇ ਸਿੱਖਿਆ ਮੰਦਰ ਜਿੱਥੇ ਯੂਨੀਵਰਸਿਟੀ ਨੂੰ ਮੰਨਿਆ ਜਾਂਦਾ ਜਾਂ ਜਿੱਥੇ ਸਿੱਖਿਆ ਲਈ ਵਿਦਿਆਰਥੀ ਜਾਂਦੇ ਨੇ, ਉਹਨੂੰ ਸਿੱਖਿਆ ਮੰਦਰ ਜਾਂ ਮੰਨਿਆ ਜਾਂਦਾ, ਪਰ ਉੱਥੇ ਅੱਜ ਹਾਲਾਤ ਅੱਜ ਦੇ ਸਮੇਂ ਦੇ ਇਹ ਨੇ ਕਿ ਹਰ ਇੱਕ ਥਾਂ ਤੇ ਜ਼ਿਆਦਾਤਰ ਰੋਸ ਪ੍ਰਦਰਸ਼ਨ ਹੀ ਤੁਹਾਨੂੰ ਦਿਖਣਗੇ, ਭਾਵੇਂ ਉਹ ਸਕੂਲ ਹੋਵੇ, ਭਾਵੇਂ ਯੂਨੀਵਰਸਿਟੀ ਜਾਂ ਕਾਲਜ। ਇਹ ਆਖਰਕਾਰ ਇਹਨਾਂ ਹਾਲਾਤਾਂ ਨੂੰ ਕੌਣ ਸੰਭਾਲੇਗਾ, ਕੌਣ ਇਸ ਤੇ ਕੰਮ ਕਰੇਗਾ? ਦਾਅਵੇ ਤਾਂ ਵੱਡੇ ਵੱਡੇ ਠੋਕੇ ਜਾ ਰਹੇ ਆ, ਅਧਿਆਪਕਾਂ ਨੂੰ ਵਿਦੇਸ਼ਾਂ ਦੇ ਦੌਰੇ ਵੀ ਕਰਾਏ ਜਾ ਰਹੇ ਆ, ਪਰ ਉਹ ਦੌਰੇ ਕਿੱਥੇ ਕੁ ਤੱਕ ਸੀਮਿਤ ਨੇ, ਕਿੱਥੇ ਖੜੇ ਨੇ, ਉਹ ਜ਼ਮੀਨੀ ਪੱਧਰ ਤੋਂ ਹੀ ਪਤਾ ਲੱਗਦਾ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, NRI TV.